ਸਕਾ ਭਰਾ ਭਰਜਾਈ ਸਾਰੀ ਉਮਰ ਬੁਰਾ ਮੰਗਦੇ ਰਹੇ ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਹਕੂਮਤ ਤੱਤੀ ਤਵੀ ਤੇ ਬਿਠਾਉਂਦੀ। ਬਾਹਰਲੀ ਪਰਿਸਥਿਤੀਆਂ ਸਹੀ ਨਹੀਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਹਕੂਮਤ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰਦੇ। ਪਰਿਸਥਿਤੀਆਂ ਬਾਹਰੋਂ ਸਹੀ ਨਹੀਂ ਹੈ। ਜਿੰਨਾ ਇਤਿਹਾਸ ਪੜ੍ਹੋਗੇ ਭਗਤਾਂ ਦਾ, ਗੁਰੂ ਸਾਹਿਬਾਨਾਂ ਦਾ, ਬਾਹਰਲੀ ਪਰਿਸਥਿਤੀ ਬੰਦੇ ਦੀ ਕਦੇ ਸਹੀ ਨਹੀਂ ਹੋ ਸਕਦੀ। ਨਾਮ ਜਪਣਾ ਸ਼ੁਰੂ ਕਰ, ਮਨ ਦਾ ਪਾਸਾ ਬਦਲ ਗਿਆ, ਬਾਹਰੋਂ ਵੀ ਸਭ ਕੁਝ ਬਦਲ ਜਾਏ। ਜੇ ਬਾਹਰੋਂ ਆਪਾਂ ਕਹੀਏ ਬਾਹਰੋਂ ਪਹਿਲਾਂ ਸੁਖੀ ਹੋ ਲਈਏ, ਬੱਚਿਆਂ ਵੱਲੋਂ ਮੈਂ ਦੁਖੀ ਨਾ ਹੋਵਾਂ, ਫਿਰ ਨਾਮ ਜਪਾਂਗਾ, ਇਹ ਨਹੀਂ ਕਦੇ ਵੀ ਹੋਏਗਾ। ਮਨ ਦੀ ਪਰਿਸਥਿਤੀ ਨਾਮ ਜਪ ਕੇ ਬਦਲੇਗੀ, ਬਾਹਰਲੇ ਹਾਲਾਤ ਇਸੇ ਤਰ੍ਹਾਂ ਚੱਲਦੇ ਰਹਿਣ। ਇੱਕ ਸ਼ਬਦ ਮੈਂ ਤੁਹਾਨੂੰ ਸੁਣਾਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਜ਼ਿਕਰ ਕੀਤਾ ਭਗਤ ਕਬੀਰ ਸਾਹਿਬ ਨੇ, ਕਹਿੰਦੇ ਘਰ ਦੀ ਪਰਿਸਥਿਤੀ ਸਹੀ ਨਹੀਂ ਹੈ। ਕਿਉਂ? ਮਾਂ ਨਾਰਾਜ਼ ਹੈ। ਤੁਸੀਂ ਮਹਿਸੂਸ ਕਰਕੇ ਵੇਖਿਓ ਮਾਂ ਕਿੰਨੀ ਕੁ ਦੁਖੀ ਹੋਏਗੀ ਜਿਹੜੀ ਆਪਣੀ ਜ਼ਬਾਨ ਤੋਂ ਕਹਿ ਰਹੀ ਹੈ ਇਹਦੇ ਨਾਲੋਂ ਤਾਂ ਕਬੀਰ ਮਰ ਹੀ ਜਾਵੇ। ਇਹਦਾ ਮਤਲਬ ਬਹੁਤ ਦੁਖੀ ਹੈ, ਪਰਿਸਥਿਤੀ ਘਰ ਦੀ ਸਹੀ ਨਹੀਂ ਹੈ। ਇੱਕੋ ਸ਼ਬਦ ਮੈਂ ਤੁਹਾਨੂੰ ਸੁਣਾਵਾਂ, ਕੀ ਕਹਿੰਦੀ ਹੈ ਮਾਂ ਨੇ ਆਂਢਣਾ ਗੁਆਂਢਣਾ ਦਰਾਣੀਆਂ ਜਠਾਣੀਆਂ ਇਕੱਠੀਆਂ ਕਰਕੇ ਇੱਕ ਦਿਨ ਗੱਲ ਕੀਤੀ। ਇਹ ਸ਼ਬਦ ਮਹਾਰਾਜ ਦੀ ਬਾਣੀ 'ਚ। ਉਹ ਕਹਿੰਦੀ ਹੈ ਦੋ ਜਣੇ ਅਜੇ ਘਰੋਂ ਗਏ ਨਹੀਂ, ਚਾਰ ਹੋਰ ਤੁਰੇ ਆਉਂਦੇ ਨੇ। ਸਾਰਾ ਦਿਨ ਇਹਦੇ ਕੋਲ ਕੋਈ ਸੰਤ ਤੁਰੇ ਰਹਿੰਦੇ ਨੇ, ਵਿਹਲੜ ਨੇ ਘਰੋਂ, ਮੇਰੇ ਕਬੀਰ ਨੂੰ ਵੀ ਵਿਹਲਾ ਸਮਝ ਰੱਖਿਆ। ਸਾਰਾ ਦਿਨ ਦੋ ਆਏ ਨੇ, ਦੋ ਉਹ ਤੁਰੇ ਆਉਂਦੇ ਨੇ, ਅਜੇ ਦੋ ਘਰੋਂ ਗਏ ਨਹੀਂ, ਦੋ ਜਣੇ ਦਰਵਾਜ਼ਾ ਖੜਕਾ ਕੇ ਪੁੱਛਦੇ ਨੇ ਕਬੀਰ ਘਰੇ ਹੀ ਹੈ? ਕਹਿੰਦੀ ਅਸੀਂ ਤਾਂ ਦੁਖੀ ਹੋ ਗਏ ਕਬੀਰ ਤੋਂ। ਇਹ ਗੱਲ ਮਾਂ ਕਹਿ ਰਹੀ ਹੈ। ਤੇ ਫਿਰ ਇਹ ਗੱਲ ਕਹਿੰਦੀ ਹੈ ਉਹਨਾਂ ਨੂੰ ਮੰਜੇ ਡਾਹ ਡਾਹ ਦਿੰਦਾ, ਜੇ ਕਿਸੇ ਨੇ ਰਾਤ ਰਹਿਣਾ ਹੋਵੇ ਮੰਜੇ ਉਹਨਾਂ ਨੂੰ ਡਾਹ ਦਿੰਦਾ, ਸਾਨੂੰ ਕਹਿੰਦਾ ਤੁਸੀਂ ਥੱਲੇ ਪੈ ਜਾਓ, ਥੱਲੇ ਹੀ ਸੌਂ ਜਾਓ, ਭੋਏਂ ਲੇਟ ਜਾਓ। ਜਿੰਨਾ ਆਟਾ ਬਚਦਾ ਰੋਟੀ ਬਣਦੀ ਹੈ ਪ੍ਰਸ਼ਾਦੇ ਉਹਨਾਂ ਨੂੰ ਛਕਾ ਦਿੰਦਾ। ਜਦੋਂ ਅਸੀਂ ਕਹੀਦਾ ਬਾਕੀ ਅਸੀਂ ਹੁਣ ਕਿੱਧਰ ਜਾਈਏ, ਕਹਿੰਦੇ ਤੁਸੀਂ ਚੌਲ ਖਾ ਲਓ, ਚਨੇ ਚੱਬ ਲਓ, ਅਸੀਂ ਤਾਂ ਦੁਖੀ ਹੋ ਗਏ। ਇਹਦੇ ਕੋਲ ਜਿੰਨੇ ਸੰਤ ਤੁਰੇ ਰਹਿੰਦੇ ਨੇ ਸਭ ਵਿਹਲੜ ਨੇ। ਇਹਦਾ ਮਤਲਬ ਘਰ ਦੀ ਪਰਿਸਥਿਤੀ, ਪਰਿਵਾਰ ਖੁਸ਼ ਨਹੀਂ ਹੈ ਉਸ ਚੀਜ਼ ਤੋਂ। ਇਹ ਕਦੇ ਵੀ ਮਨ ਅੰਦਰ ਤੁਸੀਂ ਇਹ ਚੀਜ਼ ਧਾਰੋ ਵੀ ਪਰਿਵਾਰ ਖੁਸ਼ ਹੋਏਗਾ ਫਿਰ ਨਾਮ ਜਪਾਂਗੇ, ਇਹ ਪਰਿਸਥਿਤੀ ਨਹੀਂ ਠੀਕ ਹੋਣੀ। ਇਹ ਤੇ ਜਪੋਗੇ ਆਪਣੇ ਆਪ ਤਾਂ ਹਾਲਾਤ ਬਦਲਣਗੇ। ਸਾਹਿਬ ਨੇ ਬਚਨ ਕਿਹਾ, ਇੱਕ ਦੋਏ ਮੰਦਰ ਇੱਕ ਦੋਏ ਬਾਟ। ਅਜੇ ਦੋ ਜਣੇ ਘਰ ਵਿੱਚ ਨੇ, ਦੋ ਰਸਤੇ ਤੁਰੇ ਆਉਂਦੇ। ਉਹ ਪੁੱਛਦੇ ਕਬੀਰ ਦਾ ਘਰ ਕਿੱਧਰ ਹੈ? ਕਹਿੰਦੀ ਸਾਡੇ ਘਰ ਤਾਂ ਵਿਹਲੜ ਸਾਧ ਤੁਰੇ ਰਹਿੰਦੇ ਨੇ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮਕੋ ਸਾਥਰ ਉਨਕੋ ਖਾਟ। ਮੂੰਡ ਪਲੋਸ ਕਵਨ ਬੰਦ ਪੋਥੀ। ਕੋਲ ਕੋਈ ਪੋਥੀਆਂ ਚੁੱਕ ਕੇ ਲਿਆਉਂਦੇ ਨੇ ਲੱਕ ਨਾਲ ਬੰਨ੍ਹ ਕੇ, ਪਤਾ ਨਹੀਂ ਕਬੀਰ ਕੋਲੋਂ ਕੀ ਪੁੱਛ ਪੁੱਛ ਲਿਖੀ ਜਾਂਦੇ ਨੇ, ਘੰਟਿਆਂ ਬੱਧੀ ਕਿਹੜੀਆਂ ਗੱਲਾਂ ਕਰਦੇ ਨੇ। ਹਮਕੋ ਚਾਵਲ ਉਨਕੋ ਰੋਟੀ, ਆਟੇ ਦੀਆਂ ਰੋਟੀਆਂ ਸਾਰੀਆਂ ਉਹਨਾਂ ਨੂੰ ਖਿਲਾ ਦਿੰਦਾ, ਸਾਨੂੰ ਕਹਿੰਦਾ ਚਨੇ ਚੱਬ ਲਓ ਜਾਂ ਚੌਲ ਖਾ ਲਓ ਬਸ। ਮੂੰਡ ਪਲੋਸ ਕਮਰ ਬੰਦ ਪੋਥੀ, ਹਮਕੋ ਚਾਵਲ ਉਨਕੋ ਰੋਟੀ, ਮੁੰਡੀਆਂ ਮੁੰਡੀਆਂ ਹੋ ਏਕ, ਇਹ ਮੁੰਡੀਆਂ ਬੂੜਤ ਕੀ ਟੇਕ। ਤੇ ਮਾਂ ਦੁਖੀ ਹੋ ਕੇ ਕਹਿੰਦੀ, ਇਹ ਮੁੰਡੇ ਇਕੱਠੇ ਹੋ ਗਏ ਨੇ ਕਬੀਰ ਕੋਲ ਇੱਕ ਉਮਰ ਦੇ, ਇਨ੍ਹੀਂ ਮੁੰਡਿਆਂ ਨੇ ਸਾਡਾ ਘਰ ਬੇੜਾ ਬਿਠਾਏ ਦੇਣਾ ਸਾਡਾ। ਇਹ ਮੁੰਡੀਆਂ ਬੂੜਤ ਕੀ ਟੇਕ। ਤੇ ਸਭ ਤੋਂ ਜ਼ਿਆਦਾ ਦੁਖੀ ਮਾਂ ਪਤਾ ਕਦੋਂ ਹੋਈ? ਜਦੋਂ ਕਬੀਰ ਸਾਹਿਬ ਦੇ ਘਰ ਬਹੁਤ ਸੰਤ ਜਨਾਂ ਦਾ ਮੇਲਾ ਲੱਗ ਗਿਆ, ਜਪਣ ਵਾਲੇ, ਪਿਆਰ ਵਾਲੇ, ਵਿਚਾਰ ਕਰਨ ਵਾਲੇ ਭਗਤੀ ਦੇ, ਉਹ ਭਗਤ ਆ ਕੇ ਕੋਲ ਬਹਿਣ ਲੱਗ ਪਏ। ਉਸ ਦਿਨ ਘਰ ਵਿੱਚ ਐਂ ਲੱਗਾ ਵੀ ਅੱਜ ਸਾਧੂ ਸੰਤ ਜ਼ਿਆਦਾ ਨੇ, ਰਸਤਾਂ ਥੋੜ੍ਹੀਆਂ ਨੇ, ਪੈਸੇ ਹੈ ਨਹੀਂ, ਕੀ ਕਰਾਂ ਮੈਂ? ਕਹਿੰਦੇ ਉਦੋਂ ਭਗਤ ਕਬੀਰ ਸਾਹਿਬ ਨੇ, ਜਿਹੜਾ ਭਗਤ ਕਬੀਰ ਸਾਹਿਬ ਦੀ ਮਾਂ ਤੇ ਘਰ ਵਾਲੀ ਲੋਈ ਨੇ ਸੱਤ ਰੰਗ ਦਾ ਸੂਤ ਵੱਟ ਕੇ ਰੱਖਿਆ ਸੀ ਕਿ ਸ਼ਿਵਰਾਤਰੀ ਦੇ ਦਿਨ ਆਉਣੇ ਨੇ, ਕੱਪੜਾ ਬੁਣ ਕੇ ਵੇਚਾਂਗੇ, ਉਹ ਵੱਟਿਆ ਹੋਇਆ ਸੂਤ ਕਬੀਰ ਸਾਹਿਬ ਚੁੱਕ ਕੇ ਲੈ ਗਏ, ਲਿਜਾ ਕੇ ਵੇਚ ਦਿੱਤਾ। ਜਿਹੜੇ ਪੈਸੇ ਮਿਲੇ ਉਹਦੀਆਂ ਰਸਤਾਂ ਲਿਆਂਦੀਆਂ, ਲਿਆ ਕੇ ਸੁੱਟਦੀਆਂ, ਲਓ ਬਈ ਸੰਤ ਜਨ ਆਏ, ਪ੍ਰਸ਼ਾਦੇ ਬਣਾਓ। ਕਹਿੰਦੀ ਅਸੀਂ ਲੰਗਰ ਬਣਾ ਬਣਾ ਕੇ ਪ੍ਰਸ਼ਾਦੇ ਛਕਾਉਂਦੇ ਰਹੇ। ਤੇ ਮਾਂ ਦਰਾਣੀਆਂ ਜਠਾਣੀਆਂ ਗੁਆਂਢਣਾਂ ਨੂੰ ਕਹਿੰਦੀ, ਨੀ ਭੈਣੇ, ਮੈਂ ਤੇ ਸੋਚਿਆ ਖਬਰਿਆ ਕਿੱਥੋਂ ਪੈਸੇ ਲਿਆਏ, ਉਹ ਤਾਂ ਹੁਣ ਪਤਾ ਲੱਗਾ ਸੂਤ ਹੀ ਵੇਚ ਦਿੱਤਾ। ਇਹਦੇ ਨਾਲੋਂ ਤਾਂ ਇਹ ਮੁੰਡਾ ਮਰ ਹੀ ਜਾਵੇ। ਇਹਦਾ ਮਤਲਬ ਘਰ ਦੀ ਪਰਿਸਥਿਤੀ ਭਗਤੀ ਵਾਲੀ ਨਹੀਂ ਹੈ, ਪਰ ਸਾਧ ਸੰਗਤ ਮਨ ਕਰਕੇ ਜਪੋਗੇ ਪਰਿਸਥਿਤੀਆਂ ਆਪੇ ਬਦਲ ਜਾਂਦੀਆਂ ਨੇ। ਇਹ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਕਹਿੰਦੇ, ਸਾਤ ਸੂਤਿਨ ਮੁੰਡੀਐ ਖੋਏ, ਇਨੀ ਸੱਤ ਰੰਗ ਦਾ ਉਹ ਸੂਤ ਵੇਚ ਦਿੱਤੇ। ਸੁਣੋ ਦਰਾਣੀ ਸੁਣੋ ਜਠਾਨੀ, ਅਚਰਜ ਏਕ ਬਿਓ, ਸਾਤ ਸੂਤਿਨ ਮੁੰਡੀਐ ਖੋਏ, ਮੁੰਡੀਆ ਕਿਉ ਨਾ ਮੋਇਓ। ਇਹਨੇ ਸੂਤ ਵੇਚਤਾ, ਇਹ ਕਿਉਂ ਨਹੀਂ ਮਰ ਜਾਂਦਾ? ਇਹਦਾ ਮਤਲਬ ਬਾਹਰਲੀ ਪਰਿਸਥਿਤੀ ਠੀਕ ਨਹੀਂ। ਕਹਿਣ ਤੋਂ ਭਾਵ ਇਹ ਹੈ, ਆਪਾਂ ਪਰਿਸਥਿਤੀਆਂ ਦੇ ਚੱਕਰ ਵਿੱਚ ਨਾ ਪਈਏ, ਹਾਲਾਤ ਸਹੀ ਹੋਣਗੇ ਫਿਰ ਨਾਮ ਜਪਾਂਗੇ। ਨਹੀਂ, ਸਾਹਿਬ ਕਹਿੰਦੇ ਜਪਣਾ ਸ਼ੁਰੂ ਕਰ, ਹਾਲਾਤ ਆਪੇ ਬਦਲ ਜਾਣਗੇ। ਭਾਈ ਰੋਜ਼ ਜਪ ਸਤਨਾਮ ਸ੍ਰੀ waheguru. ਨਿਤ ਸੇਵਿਓ ਸਾਹਿਬ ਆਪਣਾ, ਸੰਤ ਸੰਗ ਮਿਲਾਈਆ। ਫਿਰ ਜਦੋਂ ਇਹ ਮਨ ਜਪਣ ਲੱਗ ਪਿਆ, ਉਦੋਂ ਫਿਰ ਭਗਤ ਕਬੀਰ ਸਾਹਿਬ ਨੇ ਅੱਜ ਬਚਨ ਕਿਹਾ, ਦੁਨੀਆ ਦੇ ਲੋਕੋ, ਇਹਨੂੰ ਐਵੇਂ ਹੈਰਾਨੀ ਵਾਲੀ ਗੱਲ ਨਾ ਸਮਝਿਓ, ਇਹ ਸੱਚਾਈ ਹੈ। ਜਿਵੇਂ ਪਾਣੀ ਪਾਣੀ 'ਚ ਮਿਲ ਕੇ ਪਾਣੀ ਦਾ ਰੂਪ ਹੋ ਜਾਂਦਾ, ਇੱਦਾਂ ਔਖੇ ਸਮੇਂ ਵਿੱਚ ਭਗਤੀ ਕਰਨ ਵਾਲੇ ਰੱਬ ਦਾ ਰੂਪ ਹੋ ਜਾਂਦੇ ਨੇ। ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੋ। ਭਗਤੀ ਕਰਨ ਵਾਲੇ ਪ੍ਰੇਮਾ ਭਗਤੀ ਵਾਲਿਆਂ ਲਈ ਇਹ ਕੋਈ ਹੈਰਾਨੀ ਅਚਰਜਤਾ ਵਾਲੀ ਗੱਲ ਨਹੀਂ ਹੈ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ।
ਕਹਿੰਦੇ ਜਿਵੇਂ ਪਾਣੀ ਪਾਣੀ ਵਿੱਚ ਮਿਲ ਕੇ ਇੱਕ ਹੋ ਜਾਂਦਾ, ਇਹ ਸੱਚਾਈ ਹੈ, ਉਹਦਾ ਰੂਪ ਹੋ ਜਾਂਦਾ। ਐਦਾਂ ਤਿਉਂ ਧੁਰ ਮਿਲਿਓ ਜੁਲਾਹੋ ਦਾ ਅਰਥ ਕਹਿੰਦੇ ਢਲ ਕੇ ਇਹ ਜੁਲਾਹਾ ਵੀ ਹੁਣ ਰੱਬ ਦਾ ਰੂਪ ਹੋ ਗਿਆ। ਮੇਰੇ ਵਿੱਚ ਤੇ ਹੁਣ ਰੱਬ 'ਚ ਭੇਦ ਨਹੀਂ ਰਿਹਾ, ਪਰ ਇਹ ਔਖੀ ਘਾਟੀ ਔਖੇ ਹੋ ਕੇ ਚੜ੍ਹਨੀ ਪਈ। ਅਬ ਤੋ ਜਾਏ ਚੜ੍ਹੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਪਰ ਕਹਿੰਦੇ ਔਖੀ ਸੀ, ਕਿਉਂਕਿ ਕਬ ਕਟ ਘਾਟੀ ਰਾਮ ਕੀ ਤੇ ਚੜ੍ਹ ਰਹੋ ਕਬੀਰ। ਇੰਨੀਆਂ ਔਖੀਆਂ ਪਰਿਸਥਿਤੀਆਂ ਵਿੱਚ ਨਾਮ ਜਪਣਾ ਔਖਾ ਸੀ। ਸਾਧ ਸੰਗਤ, ਤਾਈਓ ਮਹਾਰਾਜ ਰੋਜ਼ ਸਮਝਾਉਂਦੇ, ਕਹਿੰਦੇ ਨਾਮ ਜਪਣਾ ਸੌਖਾ ਨਹੀਂ ਹੈ, ਐਵੇਂ ਕੋਈ ਭੁਲੇਖਾ ਸਮਝ ਲੈ। ਸਭ ਤੋਂ ਔਖਾ ਕੰਮ ਹੈ ਜੇ ਕੋਈ ਰੋਜ਼ ਬਹਿ ਕੇ ਜਪਣ ਲੱਗ ਜਾਏ ਸਤਨਾਮ ਸ੍ਰੀ। ਇਹਨੂੰ ਰੋਜ਼ ਮਹਾਰਾਜ ਕਹਿੰਦੇ ਸਾਚਾ ਸਾਹਿਬ ਸਾਚ ਨਾਏ। ਕਹਿੰਦੇ ਭਾਈ ਰੱਬ ਦਾ ਨਾਮ ਸੱਚਾ ਹੈ, ਉਹਨੂੰ ਮਿਲਣ ਲਈ ਬੋਲੀ ਭਾਸ਼ਾ ਭਾਵ ਪ੍ਰੇਮ ਵਾਲੀ ਚਾਹੀਦੀ ਹੈ। ਪਰ ਔਖਾ ਪਤਾ ਕਿਉਂ ਹੈ? ਸਭ ਤੋਂ ਔਖਾ ਕੰਮ ਵੀ ਇਹੀ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਇਹ ਸੌਖਾ ਕੰਮ ਨਹੀਂ ਹੈ, ਇਹਦੇ ਵਾਸਤੇ ਮਨ ਵੇਚਣਾ ਪੈਂਦਾ। ਮਨ ਤਾਂ ਕਹਿੰਦਾ ਹੋਰ ਸੌਂ ਲਈਏ, ਮਨ ਤਾਂ ਅਲਾਰਮ ਬੰਦ ਕਰਕੇ ਸੌਂ ਜਾਂਦਾ, ਮਨ ਤਾਂ ਕਹਿੰਦਾ ਦੁਨੀਆ ਕੁਝ ਪਹਿਨਦੀ ਆਪਾਂ ਵੀ ਪਹਿਨੀਏ। ਸਾਧ ਸੰਗਤ, ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਸਿਲ ਜੋਗ ਅਲੂਣੀ ਚੱਟੀਐ। ਭਗਤੀ ਦਾ ਮਾਰਗ ਉਹ ਪੱਥਰ ਚੱਟਣ ਦੇ ਬਰਾਬਰ ਜਿਹਦੇ ਵਿੱਚ ਕੋਈ ਸਵਾਦ ਨਹੀਂ ਹੈ, ਪਹਿਲਾਂ ਬਿਲਕੁਲ ਅਲੂਣਾ ਹੈ। ਲੂਣ ਵਾਲੀ ਚੀਜ਼ ਤੁਸੀਂ ਪਸ਼ੂਆਂ ਦੇ ਮੂਹਰੇ ਲੂਣ ਰੱਖ ਦਿੰਦੇ ਹੋ, ਉਹ ਚੱਟਦੇ ਰਹਿੰਦੇ ਨੇ। ਸਾਧ ਸੰਗਤ, ਨਮਕ ਤੋਂ ਬਗੈਰ ਕੋਈ ਭੋਜਨ ਸਵਾਦ ਨਹੀਂ ਬਣਦਾ। ਪਰ ਇਹ ਯਾਦ ਰੱਖਿਓ, ਭਗਤੀ ਦਾ ਮਾਰਗ ਉਹ ਹੈ ਜਿਹਦੇ ਵਿੱਚ ਸਭ ਤੋਂ ਪਹਿਲਾਂ ਅਣੂਣੀ ਸਿੱਲ ਹੈ, ਕੋਈ ਸਵਾਦ ਨਹੀਂ ਹੈ। ਲੋਕਾਂ ਦੇ ਤਾਨੇ ਮਿਹਣੇ, ਮੁਸ਼ਕਲ, ਪਰੇਸ਼ਾਨੀਆਂ, ਸਭ ਕੁਝ ਮਨ ਨੂੰ ਬੰਨ੍ਹ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਰਸ ਆਉਂਦਾ, ਉਦੋਂ ਸਾਧ ਸੰਗਤ ਰੱਬ ਦਾ ਉਹ ਰੂਪ ਹੋ ਜਾਂਦਾ। ਉਦੋਂ ਵਕਤ ਆਉਂਦਾ, ਦੁਨੀਆ ਹੱਥ ਜੋੜ ਕੇ ਉਹਨਾਂ ਤੋਂ ਬਲਿਹਾਰ ਜਾਂਦੀ। ਫਿਰ ਲੋਕੀ ਕਹਿਣਗੇ ਜੋ ਜਨ ਲੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਪਰ ਉਸ ਤੋਂ ਪਹਿਲਾਂ ਇਹ ਸੱਚਾਈ ਹੈ ਕਿ ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਛਾਈ। ਹੁਣ ਸੁਣਿਓ ਸਾਧ ਸੰਗਤ, ਭਗਤੀ ਵਾਲਿਆਂ ਨੂੰ, ਧਾਰਮਿਕ ਦੁਨੀਆ ਵਿੱਚ ਚੱਲਣ ਵਾਲਿਆਂ ਨੂੰ ਬਹੁਤ ਕੁਝ ਮਨ ਬੰਨ੍ਹ ਕੇ ਚੱਲਣਾ ਪੈਂਦਾ। ਧਾਰਮਿਕ ਭੇਖ ਪਾਉਣਾ ਇਸ ਤਰ੍ਹਾਂ ਚੱਲਣਾ ਹੈ ਜਿਵੇਂ ਕੰਡਿਆਂ ਤੇ ਤੁਸੀਂ ਚੱਲ ਰਹੇ ਹੋ, ਜਿਵੇਂ ਰੋੜਿਆਂ ਤੇ ਸੁੱਤੇ ਹੋ, ਜਿਵੇਂ ਰੇਤ ਖਾਣ ਦੇ ਬਰਾਬਰ ਹੈ। ਉਹ ਪਤਾ ਕਿਵੇਂ? ਆਮ ਬੰਦਾ ਰਸਤੇ ਵਿੱਚ ਕੋਈ ਕਿਸੇ ਨੂੰ ਮਾੜਾ ਮੋਟਾ ਟਕਰਾ ਜਾਏ, ਕੋਈ ਰਾਹ ਨਾ ਦਵੇ, ਲੋਕ ਉਤਰ ਕੇ ਲੜਨ ਲੱਗ ਪੈਂਦੇ ਨੇ। ਧਾਰਮਿਕ ਬੰਦਾ ਜਿਹੜਾ ਰੱਬ ਦੇ ਰਾਹ ਤੇ ਤੁਰੇ, ਉਹ ਦੂਜਿਆਂ ਨੂੰ ਓਏ ਵੀ ਨਹੀਂ ਕਹਿ ਸਕਦਾ ਰਸਤੇ। ਲੋਕੀ ਉਹਨੂੰ ਕਹਿਣਗੇ ਯਾਰ ਇੱਕੋ ਬੰਦਾ, ਆਹ ਵੇਖੋ ਯਾਰ ਗੁਰਸਿੱਖ ਬੰਦਾ ਕੀ ਕਰ ਰਿਹਾ, ਆਹ ਵੇਖੋ ਇੰਨੀ ਦਾੜ੍ਹੀ ਰੱਖੀ ਹੋਈ ਇਹ ਬੰਦਾ ਕੀ ਕਰ ਰਿਹਾ। ਅੱਛਾ, ਆਮ ਬੰਦਾ ਗੁੱਸੇ 'ਚ ਮਨ ਦੀ ਭੜਾਸ ਕੱਢਣ ਲਈ ਮਾੜੇ ਸ਼ਬਦ ਕਈ ਵਾਰ ਗੰਦੇ ਬੋਲ ਦਿੰਦਾ। ਜਿਹੜਾ ਗੁਰਸਿੱਖ ਹੈ ਉਹ ਵੀ ਨਹੀਂ ਬੋਲ ਸਕਦਾ। ਜੇ ਉਹ ਗੁੱਸੇ ਦਾ ਮਨ ਕੋਈ ਸ਼ਬਦ ਆਪੋ ਕਹਿ ਦੇ, ਆਹ ਵੇਖੋ ਜੀ ਦਾੜ੍ਹੀ ਰੱਖ ਕੇ ਆਹ ਬੋਲਦੇ, ਅੰਮ੍ਰਿਤਧਾਰੀ ਬੰਦਾ ਕੀ ਕਰ ਰਿਹਾ। ਸਾਧ ਸੰਗਤ ਇੰਨੀਆਂ ਪਾਬੰਦੀਆਂ ਨੇ, ਇਹ ਕੰਡਿਆਂ ਦੇ ਉੱਤੇ ਭਾਵ ਦੂਜੇ ਦੀ ਵਧੀਕੀ ਸੁਣ ਕੇ ਵੀ ਕਈ ਵਾਰ ਹੱਥ ਜੋੜਨਾ ਪੈਂਦਾ। ਔਰ ਮਾਫ ਕਰਿਓ, ਇਹਦੇ 'ਚ ਲੋਕਾਂ ਨੂੰ ਭੁਲੇਖਾ ਰਹਿੰਦਾ ਕਈ ਵਾਰ। ਧਾਰਮਿਕ ਬੰਦਾ ਆਪਣੇ ਗੁਰੂ ਦਾ ਹੁਕਮ ਮੰਨਦਿਆਂ ਜਾਂ ਸ਼ਖਸੀਅਤ ਨੂੰ ਬਚਾਉਣ ਲਈ ਚੁੱਪ ਕਰਕੇ ਲੰਘ ਜਾਂਦਾ, ਮੂਰਖ ਬੰਦੇ ਕਹਿਣਗੇ ਡਰ ਕੇ ਪਾਸੇ ਹੋ ਗਏ, ਲੋਕੀ ਡਰ ਕਹਿਣਗੇ। ਜਿਵੇਂ ਸਿਆਣਾ ਬੰਦਾ ਗੰਦਗੀ ਤੋਂ ਪਾਸੇ ਹੋ ਕੇ ਲੰਘਦਾ ਤੇ ਗੰਦਗੀ ਮਖੌਲ ਉਡਾਵੇ ਕਿ ਮੇਰੇ ਤੋਂ ਡਰ ਕੇ ਪਰੇ ਹੋ ਗਏ। ਸੱਜਣੋ, ਇੰਨਾ ਔਖਾ ਹੈ ਇਹ ਮਾਰਗ। ਇੱਥੇ ਤੁਸੀਂ ਬਰਾਬਰ ਤਾਂ ਨਹੀਂ ਕਰ ਸਕਦੇ ਵੀ ਉਹਨੇ ਮੈਨੂੰ ਕਿਹਾ ਮੈਂ ਵੀ ਬਰਾਬਰ ਕਰਨਾ। ਇਹ ਬਹੁਤ ਔਖਾ ਮਾਰਗ ਹੈ। ਇਸ ਲਈ ਧਾਰਮਿਕ ਦੁਨੀਆ ਵਿੱਚ ਜਿੰਨੀਆਂ ਸ਼ਖਸੀਅਤਾਂ ਨੇ ਉਹਨੂੰ ਬਾਹਰੀ ਤੌਰ ਤੇ ਆਪਣਾ ਲਿਬਾਸ ਇਹ ਚੀਜ਼ਾਂ ਸਾਂਭ ਕੇ ਚੱਲਣੀਆਂ ਪੈਣੀਆਂ। ਭਗਤੀ ਵਾਲੇ ਨੂੰ ਇਸ ਗੱਲ ਦਾ ਖਿਆਲ ਰੱਖਣਾ ਪੈਂਦਾ ਕਿ ਮਾੜੇ ਬੰਦੇ ਦੀ ਵੈਸਕ ਨਹੀਂ ਉਹ ਕਰਦਾ, ਮਾੜੇ ਬੰਦੇ ਦੀ ਸੰਗਤ ਨਹੀਂ ਕਰਦਾ। ਤਾਈਓ ਰੋਜ਼ ਅਰਦਾਸ ਵਿੱਚ ਮੰਗਿਆ ਜਾਂਦਾ ਕਿ ਸਹੀ ਪਿਆਰੇ ਮੇਲ ਕੌਣ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਜਿਨ੍ਹਾਂ ਦੇ ਮਿਲਿਆ waheguru ਚਿੱਤ ਆਵੇ। ਤਾਈਓ ਮਹਾਰਾਜ ਕਹਿੰਦੇ ਸੱਚੀ ਵੈਸਕ ਤਿਨਾ ਸੰਗ, ਜਿਨ ਸੰਗ ਜਪੀਐ ਨਾਉ, ਤਿਨ ਸੰਗ ਸੰਗ ਨ ਕੀਚੈ, ਨਾਨਕ ਜਿਨਾ ਆਪਣਾ ਸੁਆਉ। ਮਹਾਰਾਜ ਉਹਨਾਂ ਦੀ ਸੰਗਤ ਕਿਉਂ ਨਹੀਂ ਕਰਨੀ? ਕਹਿੰਦੇ ਫਰੀਦਾ ਤਿਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨ ਨਾਉ, ਇੱਥੇ ਦੁੱਖ ਘਨੇਰਿਆ ਅੱਗੇ ਠੌਰ ਨਾ ਠਾਉ। ਹੋਰ ਸੁਣਿਓ ਕਿੰਨੀ ਸਖਤੀ ਹੈ ਭਾਈ, ਔਖਾ ਕੰਮ ਕਿੰਨਾ ਹੈ। ਜਿਨ੍ਹਾਂ ਦੇ ਅੰਦਰ ਕ੍ਰੋਧ ਹੋਵੇ, ਝਗੜਾ ਹੋਵੇ, ਈਰਖਾ ਹੋਵੇ, ਵੈਰ ਵਿਰੋਧ ਹੋਵੇ, ਪਰਾਈ ਤਾਤ ਹੋਵੇ, ਤੇ ਗੁਰਸਿੱਖ ਨੂੰ ਪਤਾ ਕੀ ਹੁਕਮ ਹੈ? ਕਹਿੰਦੇ ਉਤੋਂ ਦੂਰ ਰਹੀਂ, ਨੇੜੇ ਨਾ ਜਾਈਂ। ਮਹਾਰਾਜ ਕਿਉਂ? ਉਹਦੇ ਵਿੱਚੋਂ ਨਿਕਲਣ ਵਾਲੀਆਂ ਵੇਵਜ਼, ਤਰੰਗਾਂ ਜਿਹੜੀਆਂ ਨੇ ਉਹ ਤੈਨੂੰ ਭ੍ਰਿਸ਼ਟ ਕਰ ਸਕਦੀਆਂ ਨੇ, ਤੇਰੇ ਮਨ ਦੇ ਹਾਲਾਤ ਬਦਲ ਸਕਦੀਆਂ ਨੇ, ਇਸ ਲਈ ਉਹਨਾਂ ਦੇ ਨੇੜੇ ਨਾ ਜਾਈਂ। ਤਿਨਾ ਪਾਸ ਦੁਆਸ ਨਾ ਭਿੱਟੀਐ, ਜਿਨ੍ਹਾਂ ਅੰਤਰ ਕ੍ਰੋਧ ਚੰਡਾਲ, ਜਿਨ੍ਹਾਂ ਦੇ ਅੰਦਰ ਕ੍ਰੋਧ ਚੰਡਾਲ ਬਣ ਕੇ ਬੈਠਾ, ਨੇੜੇ ਨਾ ਖਲੋਈ। ਕਿਉਂ? ਉਹਦੇ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਤੈਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਇਸ ਲਈ ਜਪਣ ਵਾਲਿਆਂ ਦੀ ਸੰਗਤ ਕਰ। ਹੁਣ ਦੂਜੇ ਪਾਸੇ ਵੇਖਿਓ, ਜਪਣ ਵਾਲਿਆਂ ਦੀ ਸੰਗਤ ਕਰਕੇ ਪਸ਼ੂਆਂ ਦੀਆਂ ਵੀ ਭਾਵ ਬਦਲ ਜਾਂਦੇ ਨੇ ਅੰਦਰ। ਭਗਤ ਕਬੀਰ ਸਾਹਿਬ ਸਿਕੰਦਰ ਲੋਧੀ ਬੰਨ੍ਹ ਕੇ ਹੱਥ ਪੈਰ ਪੋਟਲੀ ਬਣਾ ਕੇ ਹਾਥੀ ਮੂਹਰੇ ਸੁੱਟ ਦਿੰਦਾ। ਇਹ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ। ਮੂਹਰਿਓਂ ਹਾਥੀ ਕੀ ਕਰਦਾ? ਕੁੰਚਰ ਪੋਟ ਲੈ ਲੈ ਨਮਸਕਾਰ। ਹਾਥੀ ਨੇ ਆਪਣੇ ਸੁੰਡ ਵਿੱਚ ਭਗਤ ਕਬੀਰ ਸਾਹਿਬ ਨੂੰ ਚੁੱਕਿਆ, ਨਮਸਕਾਰ ਕੀਤੀ, ਅਦਬ ਨਾਲ ਫਿਰ ਰੱਖ ਕੇ ਗੋਡਣੇ ਟੇਕ ਕੇ ਮੱਥਾ ਟੇਕਿਆ ਹਾਥੀ ਨੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਉਹ ਹਾਥੀ ਨੂੰ ਪਤਾ ਲੱਗ ਗਿਆ ਮੈਂ ਕੌਣ ਹੈ, ਅੰਨੇ ਕਾਜੀ ਨੂੰ ਨਹੀਂ ਸਮਝ ਆ ਰਿਹਾ ਮੈਂ ਕੌਣ ਹੈ। ਕੁੰਚਰ ਪੋਟ ਲੈ ਲੈ ਨਮਸਕਾਰ, ਬੁੱਝੇ ਨਹੀਂ ਕਾਜੀ ਅੰਧਿਆਰੇ। ਅੰਨੇ ਕਾਜੀ ਨੂੰ ਸਮਝ ਨਹੀਂ ਆ ਰਹੀ ਕਿ ਰੱਬ ਕੀ ਹੈ। ਇਹਦਾ ਮਤਲਬ ਹਾਥੀ ਜਿਹੜਾ, ਦੋ ਜਾਨਵਰਾਂ ਦਾ ਜ਼ਿਕਰ ਜ਼ਿਆਦਾ ਹੋਣਾ, ਹਾਥੀ ਦਾ ਤੇ ਗਾਂ ਦਾ ਵੀ ਧਾਰਮਿਕ ਦੁਨੀਆ 'ਚ। ਇਹ ਦੋਵਾਂ ਜਾਨਵਰਾਂ ਨੂੰ ਮੰਨਿਆ ਗਿਆ ਕਿ ਛੇਤੀ ਮਨ ਜਾਗਦਾ। ਹਾਥੀ ਬਹੁਤ ਸਮਝਦਾਰ ਹੈ। ਹਾਥੀ ਨੇ ਭਗਤ ਕਬੀਰ ਸਾਹਿਬ ਦੀਆਂ ਤਰੰਗਾਂ ਦੀ ਪਕੜ ਕੀਤੀ, ਹਾਥੀ ਦਾ ਮਨ ਬਦਲ ਗਿਆ। ਔਰ ਸਾਧ ਸੰਗਤ, ਤਾਈਓ ਜਿੰਨੇ ਬੋਧ ਜਗਤ ਦੇ ਲੋਕ ਨੇ ਬੋਧੀ, ਉਹ ਹਾਥੀ ਦੀ ਪੂਜਾ ਕਰਦੇ ਨੇ। ਕਿਉਂ? ਹਾਥੀ ਨੇ ਮਹਾਤਮਾ ਬੁੱਧ ਦੀ ਸੰਗਤ ਕੀਤੀ। ਕਮੰਡਲ ਚੱਕ ਕੇ ਨਰੰਜਣਾ ਨਦੀ ਤੋਂ ਰੋਜ਼ ਜਲ ਭਰ ਕੇ ਲਿਆ ਕੇ ਸੇਵਾ ਕਰਦਾ ਰਿਹਾ ਜਦੋਂ ਭਗਤੀ ਕਰਦਾ ਸੀ ਮਹਾਤਮਾ ਬੁੱਧ। ਹਾਥੀ ਨੇ ਕਮੰਡਲ ਚੱਕਣਾ, ਨਰੰਜਣਾ ਨਦੀ ਤੋਂ ਪਾਣੀ ਭਰ ਕੇ ਲਿਆਉਣਾ ਰੋਜ਼, ਉੱਚੇ ਉੱਚੇ ਫਲਾਂ ਵਾਲੇ ਦਰਖਤਾਂ ਤੋਂ ਫਲ ਤੋੜ ਕੇ ਲਿਆਉਣੇ ਜੰਗਲ ਵਿੱਚ। ਔਰ ਜਿੱਦਣ ਮਹਾਤਮਾ ਬੁੱਧ ਨੂੰ ਰੱਬ ਦਾ ਗਿਆਨ ਹੋਇਆ, ਉਹ ਜੰਗਲ ਛੱਡ ਕੇ ਉਸ ਜਗ੍ਹਾ ਤੋਂ ਤੁਰਨ ਲੱਗਾ, ਉੱਦਣ ਹਾਥੀ ਨੇ ਵਿਰਾਗ ਤੇ ਵਿਛੋਹ ਦੀ ਖਿੱਚ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਤਾਂ ਜਿੰਨੇ ਬੋਧ ਜਗਤ ਦੇ ਲੋਕ ਨੇ ਹਾਥੀ ਦੀ ਪੂਜਾ ਕਰਦੇ। ਇਹ ਚੀਜ਼ ਇੱਕ ਵਾਰ ਮਸਕੀਨ ਸਾਹਿਬ ਨੇ ਸੁਣਾਈ ਕਿ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ, ਜਿਹੜਾ ਗੁਜਰਾਤ ਪਾਕਿਸਤਾਨ ਵਿੱਚ ਰਹਿ ਗਏ, ਗੁਰ ਇਤਿਹਾਸਕ ਸਥਾਨ ਨੇ, ਉੱਥੇ ਉਹ ਸੇਵਾ ਨਿਭਾਉਂਦੇ ਰਹੇ। ਕਹਿੰਦੇ ਨੇ ਜਦੋਂ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ, ਉਹਨਾਂ ਦਾ ਸਥਾਨ ਕਾਨਪੁਰ ਵੀ ਬਣਿਆ, ਗੁੰਮਟੀ ਨੰਬਰ 5। ਜਦੋਂ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲਿਆਂ ਨੇ ਸਰੀਰ ਤਿਆਗਿਆ, ਇੰਨਾ ਲਗਾਓ, ਇੰਨਾ ਪ੍ਰਭਾਵ, ਇੰਨੀਆਂ ਤਰੰਗਾਂ ਦਾ ਅਸਰ ਸੀ ਉਸ ਡੇਰੇ ਵਿੱਚ ਰਹਿਣ ਵਾਲੀਆਂ ਗਾਵਾਂ ਤੇ, 60 ਦੀਆਂ 60 ਗਾਵਾਂ ਨੇ ਪ੍ਰਾਣ ਤਿਆਗ ਦਿੱਤੇ। ਪਹਿਲਾਂ ਇਹ ਗੱਲ ਮੰਨਣ ਵਿੱਚ ਨਹੀਂ ਸੀ ਆ ਰਹੀ, ਪਰ ਜਦੋਂ ਇਹ ਚੀਜ਼ਾਂ ਪ੍ਰਤੱਖ ਪ੍ਰਗਟ ਹੋਈਆਂ ਵੇ ਹਕੀਕਤ ਹੈ ਭਾਈ, ਬੰਦਗੀ ਵਾਲਿਆਂ ਦਾ ਪ੍ਰਭਾਵ ਪਸ਼ੂਆਂ ਤੇ ਵੀ ਪੈ ਜਾਂਦਾ ਹੈ, ਮਨਮੁਖ ਬੰਦਿਆਂ ਦਾ ਪ੍ਰਭਾਵ ਵੀ ਲੋਕਾਂ ਤੇ ਪੈਂਦਾ ਹੈ। ਇਸ ਲਈ ਗੁਰੂ ਨੇ ਪਹਿਲਾਂ ਸਾਨੂੰ ਵਰਜਿਆ, ਤੂੰ ਮਨਮੁਖਾਂ ਤੋਂ ਦੂਰ ਰਹੀਂ, ਬੰਦਗੀ ਵਾਲਿਆਂ ਦੀ ਸੰਗਤ ਵਿੱਚ ਰਹੀਂ, ਤੇਰੇ ਉੱਤੇ ਅਸਰ ਹੋਏਗਾ। ਉਹਨਾਂ ਦੀ ਸੰਗਤ ਵਿੱਚ ਰਹਿ ਜਿਨ੍ਹਾਂ ਦੀ ਸੰਗਤ ਵਿੱਚ ਬੈਠਿਆਂ ਮੁਖ ਉਜਲਾ ਹੁੰਦਾ ਹੈ। ਸਾਧ ਸੰਗਤ, ਅੱਜ ਸਾਹਿਬ ਨੇ ਬਚਨ ਕੀਤਾ, ਭਾਈ ਜਿਹੜੇ ਭਾਉ ਭਗਤੀ ਵਿੱਚ ਪ੍ਰਵਾਨ ਹੋ ਗਏ, ਕੋਈ ਹੈਰਾਨੀ ਨਾ ਸਮਝਿਓ, ਉਹ ਰੱਬ ਦਾ ਰੂਪ ਹੋ ਜਾਂਦੇ ਨੇ। ਜਿਵੇਂ ਪਾਣੀ ਪਾਣੀ ਵਿੱਚ ਮਿਲ ਕੇ ਇੱਕ ਹੋ ਜਾਂਦਾ, ਐਦਾਂ ਅੰਦਰੋਂ ਮਨ ਦਾ ਪਾਸਾ ਢਾਲ ਕੇ ਇਹ ਜੁਲਾਹਾ ਰੱਬ ਦਾ ਰੂਪ ਹੋ ਗਿਆ। ਉਹ ਦੁਨੀਆ ਦੇ ਲੋਕੋ, ਰੱਬ ਦੇ ਲੋਕੋ, ਰੱਬ ਦੇ ਬੰਦਿਓ, ਇਹ ਗੱਲ ਸੁਣੋ, ਇਹ ਸਚਾਈ ਹੈ।
ਹਰ ਕੇ ਲੋਕਾ ਮੈਂ ਤਉ ਮਤ ਕਾ ਭੋਰਾ।
ਆਖੋ ਸਤਨਾਮ ਸ੍ਰੀ waheguru. ਹੁਣ ਸੁਣਨ ਵਾਲੀ ਗੱਲ ਹੈ, ਰੱਬ ਦਾ ਰੂਪ ਵੀ ਹੋ ਗਏ, ਆਪਣੇ ਆਪ ਨੂੰ ਕਹਿੰਦੇ ਇਹ ਜੁਲਾਹਾ ਢਲ ਕੇ ਰੱਬ ਵਰਗਾ ਹੋ ਗਿਆ, ਜਿਵੇਂ ਪਾਣੀ ਪਾਣੀ 'ਚ ਮਿਲ ਗਿਆ। ਪਰ ਨਾਲ ਹੀ ਅਗਲੀ ਪੰਕਤੀ 'ਚ ਕੀ ਕਿਹਾ? ਉਹ ਰੱਬ ਦੇ ਬੰਦਿਓ, ਹਰ ਕੇ ਲੋਗਾ, ਉਹ ਰੱਬ ਦੇ ਬੰਦਿਓ ਸੰਤ ਜਨੋ, ਮੈਂ ਤੋਂ ਮੱਤ ਕਾ ਭੋਰਾ। ਕਹਿੰਦੇ ਮੈਂ ਤਾਂ ਥੋੜੀ ਮੱਤ ਦਾ ਮਾਲਕ ਹਾਂ, ਐਵੇਂ ਨਾ ਸਮਝੋ ਮੈਨੂੰ ਮੱਤ ਬਹੁਤ ਸੀ ਮੈਂ ਤਾਂ ਮਿਲ ਗਿਆ। ਮੱਤ ਕਰਕੇ ਮੈਂ ਤੋਂ ਮੱਤ ਕਾ ਭੋਰਾ। ਫਿਰ ਆਪਣੇ ਆਪ ਨੂੰ ਨਿਮਰਤਾ 'ਚ ਔਰ ਵਾਰ-ਵਾਰ ਕਹਿਣਗੇ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਭਾਈ ਰੱਬ ਨੂੰ ਮਨ ਦੇ ਕੇ ਮੁੱਲ ਖਰੀਦਿਆ, ਰੱਬ ਸੋਨੇ ਨਾਲ ਨਹੀਂ ਮਿਲਦਾ। ਪਰ ਇੰਨਾ ਕੁਝ ਕਹਿ ਕੇ ਫਿਰ ਨਿਮਰਤਾ 'ਚ ਕਹਿੰਦੇ ਹਰ ਕੇ ਲੋਗਾ ਮੈਂ ਤੋਂ ਮੱਤ ਕਾ ਭੋਰਾ। ਫਿਰ ਲੋਕਾਂ ਨੂੰ ਕਹਿਣਗੇ ਭਾਈ ਕੋਈ ਮਿਲ ਕੇ ਮਾਣ ਨਾ ਕਰੇ, ਕਬੀਰ ਆਪਣੀ ਅਕਲ ਨਾਲ ਮੱਤ ਨਾਲ ਨਹੀਂ ਮਿਲਿਆ। ਮਹਾਰਾਜ ਕਿਉਂ? ਕਹਿੰਦੇ ਕਬੀਰ ਨਾ ਹਮ ਕੀਆ ਨਾ ਕਰੇਂਗੇ, ਪੜੋ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਜੋ ਕਿਛ ਕੀਆ ਸੋ ਹਰ ਕੀਆ, ਭਇਓ ਕਬੀਰ ਕਬੀਰ। ਹਰ ਕੇ ਲੋਕਾਂ ਮੈਂ ਤੋਂ ਮਤ ਕਾ ਭੋਰਾ। ਇੰਨੀ ਨਿਮਰਤਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਇੰਨੀ ਨਿਮਰਤਾ, ਕਿਉਂਕਿ ਮੈਂ ਤੋਂ ਮਤ ਕਾ ਭੋਰਾ। ਔਰ ਸਾਧ ਸੰਗਤ ਗੁਰੂ ਨੂੰ ਪ੍ਰਵਾਨ ਹੀ ਉਹ ਹੈ ਜਿਹੜਾ ਸਭ ਕੁਝ ਕਰਕੇ ਮਨ ਨੀਵਾਂ ਰੱਖ ਕੇ ਗੁਰੂ ਕੋਲ ਆ ਜਾਏ। ਤਾਈਓ ਅਰਦਾਸ ਵਿੱਚ ਰੋਜ਼ ਮੰਗਿਆ ਜਾਂਦਾ ਹੈ। ਪੰਥ ਦੇ ਪਿਆਰ ਵਾਲਿਆਂ ਨੇ ਇੱਕ ਪੰਕਤੀ ਐਡ ਕੀਤੀ ਹੋਈ ਹੈ ਅਰਦਾਸ ਵਿੱਚ। ਰੋਜ਼ ਅਰਦਾਸ ਵਿੱਚ ਮੰਗਿਆ ਜਾਂਦਾ ਹੈ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਔਰ ਫਿਰ ਮੱਤ ਕਾ ਰਾਖਾ ਆਪ ਅਕਾਲ ਪੁਰਖ waheguru. ਸਾਧ ਸੰਗਤ ਜਦੋਂ ਮਨ ਨੀਵਾਂ ਹੋ ਗਿਆ ਮੱਤ ਆਪਣੇ ਆਪ ਉੱਚੀ ਹੋਈ। ਜਦੋਂ ਮਨ ਹੰਕਾਰੀ ਹੋਇਆ ਇਸੇ ਮੱਤ ਨੇ ਧੋਖਾ ਦੇ ਦੇਣਾ। ਲੋਕੀ ਫਿਰ ਪਤਾ ਕੀ ਕਹਿਣਗੇ, ਇੰਨਾ ਅਕਲਮੰਦ ਬੰਦਾ ਸੀ ਯਾਰ, ਇੰਨਾ ਅਕਲ ਵਾਲਾ ਬੰਦਾ ਸੀ, ਉਹ ਇੰਨਾ ਵੱਡਾ ਸਮਝਦਾਰ ਸੀ, ਇਹਨੂੰ ਕੀ ਹੋ ਗਿਆ? ਪਤਾ ਕਿਉਂ? ਮੱਤ 'ਚ ਹੰਕਾਰ ਆਉਣ ਦੀ ਦੇਰ ਹੈ, ਮਨ ਨੇ ਪਤਾ ਨਹੀਂ ਕਿੱਧਰ ਨੂੰ ਤੋਰ ਦੇਣਾ। ਇਸ ਲਈ ਮਨ ਨੀਵਾਂ ਰਵੇ, ਮੱਤ ਫਿਰ ਆਪਣੇ ਆਪ ਹੰਕਾਰ ਤੋਂ ਰਹਿਤ ਰਹੇਗੀ, ਮੱਤ ਆਪਣੇ ਆਪ ਉੱਚੀ ਹੋ ਜਾਏਗੀ। ਔਰ ਸਾਧ ਸੰਗਤ ਗੁਰੂ ਕਿਰਪਾ ਕਰੇ ਇਹ ਚੀਜ਼ਾਂ ਸਾਡੇ ਅੰਦਰ ਆਉਣ। ਪਰਸੋਂ ਇੱਕ ਪੰਜਾਬੀ ਗਾਇਕ ਹੈ, ਕਿੱਸਾਧਾਰੀ ਹੈ, ਅੰਮ੍ਰਿਤਧਾਰੀ ਵੀ ਹੈ ਸ਼ਾਇਦ, ਉਹ ਤੋਂ ਗਲਤੀ ਹੋ ਗਈ ਪਰਸੋਂ ਰਾਤ।
ਉਹਨੇ ਸਟੇਜ ਉੱਤੇ ਸਾਧ ਸੰਗਤ ਗਲਤੀਆਂ ਤੋਂ ਉਹਨਾਂ ਬੰਦਿਆਂ ਦੀਆਂ ਵੀ ਨੇ ਜਿਹੜੇ ਬੰਦਿਆਂ ਨੇ ਪ੍ਰੋਗਰਾਮ ਉਲੀਕ ਕੇ ਦੱਸਿਆ ਹੀ ਨਹੀਂ ਕਾਹਦਾ ਪ੍ਰੋਗਰਾਮ ਹੈ। ਤੁਸੀਂ ਲੋਕਾਂ ਨੂੰ ਜਿਨ੍ਹਾਂ ਨੂੰ ਸੱਦ ਰਹੇ ਹੋ ਉਹਨਾਂ ਨੂੰ ਦੱਸੋ ਅੱਜ ਇਸ ਵਿਸ਼ੇ ਤੇ ਬੋਲਣਾ। ਅਸੀਂ katha ਕਰਨ ਜਾਈਦਾ, ਜਿਹੜੇ ਸੁਹਿਰਦ ਪ੍ਰਬੰਧਕ ਨੇ ਉਹ ਪਹਿਲਾਂ ਦੱਸਦੇ ਨੇ, ਭਾਈ ਸਾਹਿਬ ਜੀ ਆਹ ਵਿਸ਼ਾ ਇਸ ਵਿਸ਼ੇ ਤੇ ਬੋਲਣਾ, ਇਹਦੇ ਉੱਤੇ ਫਲਾਨਾ ਕਥਾਵਾਚਕ ਜਾਂ ਕੀਰਤਨੀਆਂ ਜਾਂ ਜਥਾ ਪਹਿਲਾਂ ਬੋਲ ਗਿਆ, ਤੁਸੀਂ ਆਹ ਵਿਸ਼ੇ ਤੇ ਬੋਲਣਾ। ਹੁਣ ਸਵਾ ਮਹੀਨਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਪੂਰੇ ਸ਼ਹਿਰ ਦੇ ਗੁਰਦੁਆਰਿਆਂ ਵਿੱਚ katha ਹੋਣੀ ਹੈ, ਹਰ ਸਾਲ ਹੁੰਦੀ ਹੈ। ਔਰ ਪ੍ਰਬੰਧ ਚਲਾਉਣ ਵਾਲੇ ਸੱਜਣ ਸਾਨੂੰ ਪਹਿਲਾਂ ਵਿਸ਼ਾ ਭੇਜਦੇ ਨੇ, ਸਬਜੈਕਟ ਕਿ ਇਹਦੇ ਉੱਤੇ ਬੋਲਣਾ ਭਾਈ ਸਾਹਿਬ। ਇਹ ਪ੍ਰਬੰਧ ਦਾ ਵੀ ਫਰਜ਼ ਬਣਦਾ। ਇਹ ਨਹੀਂ ਕਿ ਪੰਜਾਬੀ ਭਾਸ਼ਾ punjab ਸਰਕਾਰ ਵੱਲੋਂ ਪ੍ਰੋਗਰਾਮ ਰੱਖਤਾ, ਗਾਉਣ ਵਾਲੇ ਨੱਚੀ ਜਾਣ ਨਚਾਉਣ ਜਾਣ। ਚਲੋ ਉਹਦੇ ਕੋਲੋਂ ਇਹ ਗਲਤੀ ਹੋਈ, ਉਹਨੇ ਨਾਲ ਦੀ ਨਾਲ ਮੰਨ ਲਈ। ਕੱਲ੍ਹ ਸ਼ਾਮੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਬਿਨਾਂ ਸੱਦੇ ਤੋਂ ਮਾਫੀ ਮੰਗ ਗਏ। ਸਾਧ ਸੰਗਤ ਗਲਤੀ ਕਰਨੀ ਕੋਈ ਵੱਡੀ ਗੱਲ ਨਹੀਂ, ਹਰ ਬੰਦੇ ਤੋਂ ਹੋ ਜਾਂਦੀ ਹੈ, ਪਰ ਗਲਤੀ ਕਰਕੇ ਗਲਤੀ ਮੰਨਣੀ ਸਭ ਤੋਂ ਬਹੁਤ ਵੱਡੀ ਗੱਲ ਹੈ। ਗਲਤੀ ਕਰਕੇ ਮੰਨਣ ਵਾਲੇ ਨੂੰ ਗੁਰੂ ਬਖਸ਼ ਦਿੰਦਾ ਹੈ। ਮੈਂ ਇੱਕ ਬੇਨਤੀ ਕਰਾਂਗਾ, ਜਿੰਨੇ ਲੋਕ ਮਾੜੇ ਅੱਖਰ ਲਿਖ ਲਿਖ ਕੇ ਕਮੈਂਟ ਕਰਦੇ ਨਾ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਸੇ ਨੇ ਮਾਫੀ ਮੰਗ ਲਈ, ਉਸ ਤੋਂ ਬਾਅਦ ਉਹਦੇ ਉੱਤੇ ਉਸ ਤਰ੍ਹਾਂ ਦੀ ਭਾਸ਼ਾ ਨਹੀਂ ਵਰਤਣੀ ਚਾਹੀਦੀ। ਪਤਾ ਕਿਉਂ? ਸਾਡੀਆਂ ਇਹਨਾਂ ਭਾਸ਼ਾਵਾਂ ਕਰਕੇ ਇੱਕ ਸੱਜਣ, ਮੈਂ ਹੁਣ ਨਾਮ ਨਹੀਂ ਲਵਾਂਗਾ, ਉਹ ਗਾਇਕ ਤੇ ਬੜਾ ਜ਼ੋਰ ਲੱਗਾ, ਉਹਨੂੰ ਸਮਝਾਉਣ ਤੋਂ ਬਾਅਦ ਉਹ ਕੇਸਾਧਾਰੀ ਹੋਇਆ।